ਕਰਦੇ ਹਾਂ ਗੱਲਬਾਤ। ਤੇ ਅੱਜ ਦੇ ਲਾਈਵ ਬਾਰੇ, ਜਿਹੜਾ 8 ਵਜੇ ਆਪਾਂ ਲਾਈਵ ਹੁੰਦੇ ਆ, ਉਹਦੇ ਬਾਰੇ ਆਪਾਂ ਕਰਦੇ ਹਾਂ ਗੱਲਬਾਤ। ਆ ਜਾਓ ਕੇਰਾਂ ਫਟਾਫਟ, ਜੁੜੋ ਲਾਈਵ ਦੇ ਵਿੱਚ ਕੇਰਾਂ। ਪਹਿਲਾਂ ਸ਼ੇਅਰ ਕਰ ਦਿਓ, ਜਿੰਨੇ ਮੇਰੇ ਵੀਰ ਜੁੜਦੇ ਨਾ, ਫਟਾਫਟ ਵਿੱਚ ਆਓ। ਆ ਜਾਓ ਕੇਰਾਂ ਲਾਈਵ ਦੇ ਵਿੱਚ। ਹਾਂਜੀ, ਅੱਜ ਆਪਾਂ ਹੋਵਾਂਗੇ 8 ਵਜੇ ਲਾਈਵ ਫੇਸਬੁੱਕ ਤੇ। ਤੇ ਅੱਜ ਜਿਹੜਾ 8 ਵਜੇ ਆਪਣੇ ਨਾਲ ਗੈਸਟ ਹੋਣਗੇ ਸੈਫੀ ਤਬੱਸੁਮ ਜੀ। ਗੱਲਬਾਤ ਦਾ ਵਿਸ਼ਾ ਰਹੂਗਾ ਕੈਟਸ ਬਾਰੇ, ਜਿਹੜੀਆਂ ਕੈਟਸ ਆਪਣੇ ਘਰਾਂ ਦੇ ਵਿੱਚ ਰੱਖੀਆਂ ਹੁੰਦੀਆਂ ਨੇ, ਕਹਿ ਲਈਏ ਪਾਲਤੂ ਬਿੱਲੀਆਂ, ਉਹਨਾਂ ਬਾਰੇ ਗੱਲਬਾਤ ਕਰਾਂਗੇ, ਉਹਨਾਂ ਦੇ ਰੱਖ ਰਖਾਵ ਦੀ ਗੱਲਬਾਤ ਹੋਊਗੀ ਤੇ ਉਹਨਾਂ ਬਾਰੇ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਹਨਾ। ਤੇ ਵੱਧ ਤੋਂ ਵੱਧ ਲਾਈਵ ਦੇ ਵਿੱਚ ਜੁੜਿਓ। ਸ਼ਾਮ ਨੂੰ 8 ਵਜੇ ਆਪਣਾ ਫੇਸਬੁੱਕ ਪੇਜ RTV NEELOWAL ਦੇ ਉੱਤੇ ਲਾਈਵ ਹੋਵਾਂਗੇ। ਵੱਧ ਤੋਂ ਵੱਧ ਜੁੜਿਓ, ਕਰਾਂਗੇ ਗੱਲਾਂ ਬਾਤਾਂ। ਜਿਹੜੀਆਂ ਘਰਾਂ ਦੇ ਵਿੱਚ ਬਿੱਲੀਆਂ ਪਾਲੀਆਂ ਜਾਂਦੀਆਂ ਨੇ, ਉਹਨਾਂ ਬਾਰੇ ਕਿੱਦਾਂ ਦਾ ਜਿਹੜਾ ਜਾਣਕਾਰੀ ਦਾ ਜਿਹੜੀ ਸਾਰੀ ਉਹ ਸਾਂਝੀ ਆਪਾਂ ਤੁਹਾਡੇ ਨਾਲ ਕਰਾਂਗੇ। ਤੇ ਲਾਈਵ ਨੂੰ ਸ਼ੇਅਰ ਕਰੋ ਫਟਾਫਟ। ਤੇ ਜਿਹੜੇ ਵੀ ਤੁਸੀਂ ਆਪਣੇ ਸੁਝਾਅ ਆਂਗੇ, ਆਪਾਂ ਨੰਬਰ ਤੁਹਾਨੂੰ ਦਿੱਤਾ ਹੋਇਆ ਤੇ ਨੰਬਰ ਤੇ ਕਾਲ ਕਰਕੇ ਵੀ ਕਰ ਸਕਦੇ ਹੋ, WhatsApp ਕਰ ਸਕਦੇ ਹੋ, ਚੱਲਦੇ ਲਾਈਵ ਦੇ ਵਿੱਚ ਤੁਸੀਂ ਕਾਲ ਕਰ ਸਕਦੇ ਹੋ। ਤੇ ਵੱਧ ਤੋਂ ਵੱਧ ਸ਼ੇਅਰ ਕਰੋ ਲਾਈਵ। ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਚੱਲਦੇ ਲਾਈਵ ਦੇ ਵਿੱਚ ਤੁਸੀਂ ਕਾਲ ਕਰਨ ਵਾਸਤੇ ਤੁਹਾਨੂੰ ਨੰਬਰ ਦਿੱਤਾ, ਨਾਲ ਟਾਈਟਲ ਦੇ ਵਿੱਚ ਨੰਬਰ ਦਿੱਤਾ ਹੋਇਆ। ਤੇ 8 ਵਜੇ ਜ਼ਰੂਰ ਜੁੜਿਓ ਸਾਡੇ ਫੇਸਬੁੱਕ ਪੇਜ ਦੇ ਉੱਤੇ, ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਕਰੋ। ਜੇ ਤੁਸੀਂ ਨਵੇਂ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਪੇਜ ਵੀ rtvneelowal ਦੇ ਨਾਂ ਤੇ ਬਣਿਆ ਹੋਇਆ। ਅਗਰ ਤੁਸੀਂ ਨਵੇਂ ਸਾਡੇ ਦੇਖਣ ਵਾਲੇ ਹੋ ਤਾਂ ਤੁਸੀਂ ਜ਼ਰੂਰ ਸਾਡੇ ਪੇਜ ਨੂੰ ਫੋਲੋ ਕਰੋ ਤੇ ਜਿਹੜਾ YouTube channel ਆ rtvneelowal, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਜਿੰਨੇ ਵੀ ਬਿੱਲੀਆਂ ਪਾਲਦੇ ਨੇ, ਜਿਹੜੇ ਕੈਟ ਲਵਰ ਨੇ, ਉਹਨਾਂ ਵਾਸਤੇ ਇੱਕ ਵਧੀਆ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਨਿਊ ਗੁਰੂ ਨਾਨਕ ਕਲੀਨਿਕ, ਹੈਲੋ ਜੀ, ਹੈਲੋ ਜੀ, ਹਾਂਜੀ ਗੁਰੂ ਨਾਨਕ ਕਲੀਨਿਕ ਜੀ, ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ ਜੀ? ਆਪਣਾ ਕਿਹੜਾ ਏਰੀਆ?
ਦੱਸਿਓ ਫਿਰ। ਤੇ ਅੱਜ ਆਪਾਂ ਲਾਈਵ ਹੋਵਾਂਗੇ। ਅਗਰ ਤੁਹਾਡੇ ਕੋਲ ਕੋਈ ਵਧੀਆ ਜਾਣਕਾਰੀ ਹੈਗੀ ਆ ਤਾਂ ਸਾਡੇ ਲਾਈਵ ਦੇ ਉੱਤੇ ਸਾਂਝੀ ਕਰ ਸਕਦੇ ਹੋ। ਤੁਸੀਂ ਅਗਰ ਲਾਈਵ ਦੇ ਵਿੱਚ ਆ ਕੇ ਕੋਈ ਆਪਣੇ ਵਿਚਾਰ ਸਾਂਝੇ ਕਰਨੇ, ਤੁਸੀਂ ਉਹ ਕਰ ਸਕਦੇ ਹੋ। 8 ਵਜੇ ਰੋਜ਼ਾਨਾ ਲਾਈਵ ਹੁੰਦੇ ਆਪਾਂ ਆਪਣੇ ਚੈਨਲ ਦੇ ਉੱਤੇ। ਤੁਸੀਂ ਕੋਈ ਜਾਣਕਾਰੀ ਦੇਣਾ ਚਾਹੁੰਦੇ ਹੋ ਵਧੀਆ, ਉਹ ਅਸੀਂ ਆਪਣੇ ਲਾਈਵ ਦੇ ਵਿੱਚ ਤੁਹਾਨੂੰ ਲੈ ਸਕਦੇ ਹਾਂ। ਉਹਦੇ ਵਾਸਤੇ ਕੰਟੈਕਟ ਨੰਬਰ ਤੁਹਾਨੂੰ ਦਿੱਤਾ ਹੋਇਆ 9417384919 ਤੇ ਤੁਸੀਂ ਕਾਲ ਕਰ ਸਕਦੇ ਹੋ। ਕੋਈ ਆਪਣੀ ਵਧੀਆ ਵਿਚਾਰ, ਆਪਣੇ ਚੰਗੇ ਸੁਝਾਅ ਨੇ, ਉਹ ਆਪਾਂ ਜਨਤਾ ਦੇ ਨਾਲ ਸਾਂਝੇ ਕਰਨੇ ਹੁੰਦੇ ਆ। ਇਹੀ ਆਪਣਾ ਜਿਹੜਾ ਮਨੋਰਥ ਆ। ਜਿੰਨੇ ਵੀ ਕੋਈ ਐਨੀਮਲ ਦੇ ਸੰਬੰਧ ਦੇ ਵਿੱਚ ਹੈ ਜਾਂ ਕੋਈ ਹੋਰ ਵਧੀਆ ਜਾਣਕਾਰੀ ਹੈਗੀ ਆ ਤੁਹਾਡੇ ਕੋਲੇ, ਉਹ ਆਪਾਂ ਤੁਹਾਡੀ ਆਪਣੇ ਚੈਨਲ ਦੇ ਉੱਤੇ ਜ਼ਰੂਰ ਲੈ ਕੇ ਆਵਾਂਗੇ। ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਉਹਦੇ ਵਾਸਤੇ ਨੰਬਰ ਆਪਾਂ ਨੇ ਦਿੱਤਾ ਹੋਇਆ ਚੈਨਲ ਤੇ ਨੰਬਰ। ਤੁਸੀਂ ਆਪਣੀ ਵਧੀਆ ਜਾਣਕਾਰੀ ਤੁਹਾਡੇ ਕੋਲੇ, ਉਹ ਅਸੀਂ ਤੁਹਾਨੂੰ ਆਪਣੇ ਲਾਈਵ ਪ੍ਰੋਗਰਾਮ ਦੇ ਵਿੱਚ ਲੈ ਸਕਦੇ ਹਾਂ ਜੀ। ਹਾਂਜੀ, ਨਿਊ ਗੁਰੂ ਨਾਨਕ ਕਲੀਨਿਕ ਆਪਾਂ। ਹੈਲੋ। ਹੋਰ ਕੌਣ ਕੌਣ ਜੁੜਿਆ ਹੋਇਆ ਤਾਂ ਆਪਣਾ ਕਮੈਂਟ ਕਰਕੇ ਦੱਸ ਦਿਓ, ਹਾਜ਼ਰੀ ਲਵਾ ਦਿਓ। ਆਵਾਜ਼ ਕਿੱਦਾਂ ਆ ਰਹੀ ਹੈ, ਕਮੈਂਟ ਕਰਕੇ ਦੱਸਿਓ। ਤੇ ਇੱਕ ਵਾਰੀ ਤੁਹਾਨੂੰ ਫੇਰ ਦੱਸ ਦਿੰਦੇ ਆ ਵੀ ਆਪਣਾ ਜਿਹੜਾ ਲਾਈਵ ਪ੍ਰੋਗਰਾਮ ਚੱਲਦਾ 8 ਵਜੇ ਫੇਸਬੁੱਕ ਪੇਜ ਦੇ ਉੱਤੇ, ਤੇ ਉਹਦੇ ਵਿੱਚ ਜੁੜਨ ਵਾਸਤੇ ਤੁਹਾਨੂੰ ਨੰਬਰ ਦਿੱਤਾ ਹੋਇਆ। ਅਗਰ ਤੁਹਾਡੇ ਕੋਲ ਕੋਈ ਕਿਸੇ ਪਾਲਤੂ ਜਾਨਵਰ ਦੇ ਸੰਬੰਧ ਵਿੱਚ ਕੋਈ ਵਧੀਆ ਜਾਣਕਾਰੀ ਹੈਗੀ ਆ, ਉਹ ਤੁਸੀਂ ਆਪਣੇ ਚੈਨਲ ਦੇ ਉੱਤੇ ਆ ਕੇ ਲਾਈਵ ਦੇ ਵਿੱਚ ਸਾਂਝੀ ਕਰ ਸਕਦੇ ਹੋ। ਕੋਈ ਹੋਰ ਇੱਦਾਂ ਦੀ ਜਿਹੜੀ ਮਤਲਬ ਫਾਇਦੇ ਲਈ ਕੋਈ ਗੱਲਬਾਤ ਤੁਹਾਡੇ ਕੋਲੇ ਹੈ, ਵਧੀਆ ਚੰਗਾ ਸੁਝਾਅ ਹੈ, ਉਹ ਵੀ ਤੁਸੀਂ ਸਾਡੇ ਚੈਨਲ ਤੇ ਆ ਕੇ ਸਾਂਝਾ ਕਰ ਸਕਦੇ ਹੋ। ਡੇਲੀ 8 ਵਜੇ ਲਾਈਵ ਦੇ ਵਿੱਚ ਜੁੜ ਸਕਦੇ ਹੋ ਤੁਸੀਂ ਫੇਸਬੁੱਕ ਪੇਜ ਦੇ ਉੱਤੇ। ਉਹ ਤੋਂ ਤੁਹਾਨੂੰ ਅਗਰ ਤੁਸੀਂ ਕੋਈ ਜਾਣਕਾਰੀ ਲੈਣੀ ਆ ਡੌਗ ਦੇ ਸੰਬੰਧ ਵਿੱਚ, ਐਨੀਮਲ ਦੇ ਸੰਬੰਧ ਵਿੱਚ, ਕੋਈ ਵੀ ਆ, ਪਾਲਤੂ ਜਿਹੜੇ ਜਾਨਵਰ ਨੇ, ਉਹ ਤੁਹਾਨੂੰ ਮਿਲ ਸਕਦੀ ਹੈ ਜੀ। ਜੁੜੇ ਰਹੋ ਸਾਡੇ ਜਿਹੜਾ RTV NEELOWAL ਦੇ ਨਾਲ। ਆਜੋ ਫਿਰ 5-7 ਮਿੰਟ ਆਪਾਂ ਲਾਈਵ ਹੋਏ ਆ। ਤੇ ਜਿਹੜਾ ਗੁਰੂ ਨਾਨਕ ਕਲੀਨਿਕ ਹੈ ਆਪਣਾ, ਕਿੱਥੋਂ ਜੀ ਆਪਾਂ?
ਤੇ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜਾ ਆਪਣਾ ਲਾਈਵ ਪ੍ਰੋਗਰਾਮ ਡੇਲੀ ਹੁੰਦਾ ਹੈ RTV NEELOWAL ਦੇ ਉੱਤੇ, ਤੁਸੀਂ ਕੋਈ ਵੀ ਵਧੀਆ ਜਾਣਕਾਰੀ ਰੱਖਦੇ ਹੋ, ਕੋਈ ਚੰਗਾ ਸੁਝਾਅ ਤੁਹਾਡੇ ਬਹੁਤ ਵਧੀਆ ਕਿਸੇ ਵਿਸ਼ੇ ਤੇ, ਕਿਸੇ ਟੌਪਿਕ ਦੇ ਉੱਤੇ ਗੱਲ ਕਰਨੀ ਹੈ, ਤੁਸੀਂ ਉਹ ਕਰ ਸਕਦੇ ਹੋ 8 ਵਜੇ ਲਾਈਵ ਦੇ ਵਿੱਚ। New Guru Nanak clinic. 8 PM live ਦੇ ਵਿੱਚ। ਹਾਂਜੀ, ਅੱਜ ਆਪਣੇ ਨਾਲ ਤੁਹਾਨੂੰ ਦੱਸਿਆ ਵੀ ਹੋਣਗੇ ਅੱਜ 8 PM live ਦੇ ਵਿੱਚ ਮੈਡਮ ਸੈਫੀ ਜੀ, ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਵਾਵਾਂਗੇ। ਤੇ ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਕਰੋ। 8 ਵਜੇ ਜਿਹੜਾ ਲਾਈਵ ਆਪਣਾ ਚੱਲਦਾ ਪ੍ਰੋਗਰਾਮ, ਉਹਦੇ ਵਿੱਚ ਅਗਰ ਤੁਸੀਂ ਆਪਣੇ ਵਿਚਾਰ ਜਿਹੜੇ ਪਾਲਤੂ ਜਾਨਵਰ ਹੁੰਦੇ ਆ ਜਾਂ ਕੋਈ ਹੋਰ ਜਾਨਵਰਾਂ ਦੇ ਸੰਬੰਧ ਵਿੱਚ ਤੁਹਾਡੇ ਕੋਲ ਵਧੀਆ ਜਾਣਕਾਰੀ ਹੈਗੀ ਆ, ਤਾਂ ਤੁਸੀਂ ਆਪਣੀ ਸਾਂਝੀ ਕਰ ਸਕਦੇ ਹੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਥੋਂ ਜੁੜਦੇ ਹੋ ਤੇ ਲਾਈਕ ਜ਼ਰੂਰ ਕਰਿਆ ਕਰੋ ਆਪਣੇ ਪ੍ਰੋਗਰਾਮ ਦੇ, ਲਾਈਕ ਵੀ ਕਰ ਦਿਆ ਕਰੋ।
ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਇਹ ਆਪਾਂ ਤਾਂ ਲਾਈਵ ਹੁੰਦੇ ਹਾਂ YouTube ਦੇ ਉੱਤੇ ਵੀ ਸ਼ਾਮ ਨੂੰ ਜਿਹੜੇ ਮੇਰੇ ਵੀਰ ਸਾਡੇ ਚੈਨਲ ਦੇਖਦੇ ਆ, ਉਹਨਾਂ ਤੱਕ ਮੈਸੇਜ ਪਹੁੰਚ ਜਾਂਦਾ ਹੈ। Hallelujah, hallelujah 7. We all fall short of God to glory, and we to God were not saved by work. ਹਾਂਜੀ, ਆਪਾਂ ਕਿੱਥੋਂ ਜੀ? Where are you from? ਤੇ ਆਪਣਾ ਡੇਲੀ ਪ੍ਰੋਗਰਾਮ ਚੱਲਦਾ, ਤੁਸੀਂ ਆਪਣੇ ਸੁਝਾਅ ਰੱਖਣੇ ਚਾਹੁੰਦੇ ਲਾਈਵ ਦੇ ਵਿੱਚ ਆਪਣੇ ਫੇਸਬੁੱਕ ਪੇਜ ਦੇ ਉੱਤੇ, ਉੱਥੇ ਤੁਸੀਂ ਲਿੰਕ ਤੇ ਕਲਿੱਕ ਕਰਕੇ ਨੰਬਰ ਲੈ ਕੇ ਤੁਸੀਂ ਕਾਲ ਕਰ ਸਕਦੇ ਹੋ, ਸਾਡੇ ਪ੍ਰੋਗਰਾਮ ਦੇ ਵਿੱਚ ਆ ਸਕਦੇ ਹੋ 8 PM live ਦੇ ਵਿੱਚ। ਕੋਈ ਵੀ ਤੁਹਾਡੇ ਕੋਲ ਵਧੀਆ ਜਾਣਕਾਰੀ ਹੈਗੀ ਆ, ਵਧੀਆ ਸੁਝਾਅ ਹੈਗਾ ਐਨੀਮਲ ਦੇ ਸੰਬੰਧ ਦੇ ਵਿੱਚ ਜਾਂ ਕੋਈ ਹੋਰ ਇਦਾਂ ਦਾ ਕੋਈ ਸਰ ਤੁਹਾਡੇ ਕੋਲ ਵਿਸ਼ਾ ਵਧੀਆ ਹੈ, ਅਸੀਂ ਜ਼ਰੂਰ ਆਪਣੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਲੈ ਕੇ ਆਵਾਂਗੇ ਜੀ। ਤੇ ਲਾਈਵ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਹਾਂਜੀ, ਠੀਕ ਆ ਜੀ, ਤੇ ਲਾਈਵ ਨੂੰ ਸ਼ੇਅਰ ਕਰ ਦਿਓ। ਅੱਜ 8 ਵਜੇ, ਅੱਜ ਸ਼ਾਮ ਨੂੰ 8 ਵਜੇ 8 PM live ਤੁਹਾਨੂੰ ਮਿਲਾਵਾਂਗੇ ਕੈਟ ਲਵਰ ਦੇ ਨਾਲ ਤੇ ਬਹੁਤ ਵਧੀਆ ਜਾਣ। ਜ਼ਰੂਰ ਜੁੜਿਓ ਫੇਸਬੁੱਕ ਪੇਜ ਦੇ ਉੱਤੇ 8 PM live ਦੇ ਵਿੱਚ RTV NEELOWAL ਤੇ, ਭੁੱਲਿਓ ਨਾ। ਸਤਿ ਸ੍ਰੀ ਅਕਾਲ ਜੀ।